ਗੱਲ ਮੈਂ ਬਾਈ ਦੀਆਂ ਗੱਲਾਂ ਚੋਂ ਨੋਟ ਕੀਤੀ, ਬਾਈ ਨਾ ਉਦੋਂ ਕਹਿੰਦਾ ਮੈਨੂੰ ਚਾਅ ਚੜ ਜਾਂਦਾ ਜਦੋਂ ਕਹਿੰਦਾ ਇਹ ਮੈਂ ਦੋ ਬੰਦਿਆਂ ਨੂੰ ਵਿਖਾ ਲਿਆ, ਇਹ ਠੀਕ ਨਹੀਂ ਹੋਇਆ। ਜਿਹੜਾ ਮਰਜ਼ੀ ਟਰੈਕਟਰ ਜਿਹੜੇ ਮਰਜ਼ੀ ਬ੍ਰਾਂਡ ਦਾ, ਬਾਈ ਆਂਦਾ ਮੂਹਰੋਂ ਲੈ ਕੇ ਪਿੱਛੋਂ ਤੱਕਰ ਜੇ ਕੋਈ ਬੰਦਾ ਚਾਹਵੇ ਮੂਹਰ ਦੀ ਵੜ ਕੇ ਮਗਰ ਦੀ ਨਿਕਲ ਜੂਗਾ, ਸਾਰਾ ਕਰ ਦੂੰਗਾ।
ਸਾਰਾ ਕਰ ਦੂੰ।
ਜਿਵੇਂ ਜਿਹੜੀਆਂ ਦਿੱਕਤਾਂ ਆਉਂਦੀਆਂ, ਫੋਰਡ ਨੂੰ ਕਲੱਚ ਦੀ ਆਉਂਦੀ ਆ, ਨਾਟਕਰਾਂ ਨੂੰ ਬ੍ਰੇਕਾਂ ਦੀ ਆਉਂਦੀ ਆ, ਜਿਹੜੀ ਵੀ ਦਿੱਕਤ ਆਉਂਦੀ ਆ, ਕਿਸੇ ਨੇ ਲੈਫਟ ਦੀ ਕਪੈਸਿਟੀ ਵਧਾਉਣੀ ਆ, ਕਿਸੇ ਨੇ ਕਲੱਚ ਹੋਣ ਵਾਲੇ ਮਾਡਲਾਂ ਵਾਲਾ ਨਾਟਕਰਾਂ ਦੇ ਲਵਾਉਣਾ, ਜਿਵੇਂ ਹੁਣ ਕਲੱਚ ਪਲੇਟਾਂ ਆਉਂਦੀਆਂ, ਸਭ ਬਾਈ ਦਾ ਕੋਈ ਕੰਮ ਇਹੋ ਜਿਹਾ ਨਹੀਂ ਜਿਹੜਾ ਨਹੀਂ ਕਰਦਾ।
ਹੂੰ ਬਾਈ ਫੋਰਡ ਦੀਆਂ ਬ੍ਰੇਕਾਂ ਦਾ ਕਿਵੇਂ ਕਰਦਾ ਹੁੰਦਾ ਫਿਰ?
ਜੇ ਉਹਦਾ ਗਾਹਕ ਦੀ ਮਰਜ਼ੀ ਹੈ ਬਈ, ਦੇਖ ਜੇ ਤਾਂ।
ਹੁਣ ਇੱਕ ਆਪਣਾ ਟਰੈਕਟਰ ਆਉਣਾ, ਮੈਂ ਬਾਈ ਨਾਲ ਗੱਲ ਕਰਦਾ, ਜੇ ਕਿਸੇ ਨੇ ਫੋਰਡ ਤਿਆਰ ਕਰਾਉਣਾ, ਮੰਨ ਕੇ ਚਲੋ ਬਾਈ ਆਂਦਾ ਵੀ ਚਾਲੀ ਕੁ ਹਜ਼ਾਰ ਰੁਪਈਆ ਲੱਗੂਗਾ।
ਹੂੰ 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 ਹੂੰ
ਜਿਹੜੀਆਂ ਬ੍ਰੇਕਾਂ ਆਪਾਂ ਬਾਈ ਨੇ ਮੈਨੂੰ ਤੀਹ ਕਿਹਾ ਸੀ, ਦਸ ਮੈਂ ਕੋਲੋਂ ਕਿਹਾ, ਕਈ ਵਾਰਾਂ ਖਰਚਾ ਆ ਜਾਂਦਾ। ਜੇ ਕਿਸੇ ਨੇ ਲੈਪਟਾਪ ਆਪਦਾ ਰੱਖਣਾ, ਹਾਂਡੀ ਆਪਦੀ ਰੱਖਣੀ ਆ, ਦੋਨੇ ਪਾਸੇ ਵਾਲੀਆਂ ਟਿਊਬਾਂ ਚੇਂਜ ਹੋ ਜਾਣਗੀਆਂ, ਉਹ ਤੇਲ ਵਾਲੀਆਂ ਲੱਗ ਜਾਣਗੀਆਂ ਫੋਰਡ ਦੇ ਉਹੀ।
ਟਾਈਮ ਤੇ ਵੱਧ ਘੱਟ ਜਾਂਦਾ। ਹੂੰ ਟਿਊਬਾਂ ਵਿਚਲਾ ਨਹੀਂ ਚੇਂਜ ਕਰਨ ਦੀ ਲੋੜ।
ਹਾਂ, ਉਹ ਆਪਣੇ ਰਿਸ਼ਤੇਦਾਰ ਆ ਬਾਈ, ਮੈਨੂੰ ਫੋਨ ਕੀਤਾ ਸੀ ਉਹਨੇ, ਕਹਿੰਦਾ ਆਪਾਂ ਫੋਰਡ ਪਾਵਰ ਸਟੀਅਰਿੰਗ ਕਰਾਉਣਾ, ਫਾਰਮ ਟਰੈਕ ਦਾ ਹਿੱਸਾ ਲਾਉਣਾ।